ਹੈਗੇ ਹੀ ਨਹੀਂ ਹੁੰਦੇ ਤਾਂ ਅਸੀਂ ਦੇ ਦੇਣੇ ਸੀ।
ਤੇ ਯਾਰ
ਉਹ ਗੁਰੂਆ ਦੇ ਦੇਣੇ ਸੀ।
ਉਹ ਜਾ ਯਾਰ।
ਜੇ ਅਸੀਂ 8 ਲਾ ਸਕਦੇ ਸੀ, 400 ਗੁਣਾ ਛੱਡਣਾ ਸੀ।
ਐਵੇਂ 100 200 ਰੁਪਏ ਵੇਖੀ ਦਾ ਹੈਗਾ।
500 ਦੇ।
ਉਹ ਗੁਰੂ ਨਹੀਂ ਹੈਗਾ, ਹੁਣ ਲੀੜੇ ਲਵਾਉਣੇ ਜੇ ਹੁੰਦੇ ਤਾਂ ਤੁਹਾਨੂੰ ਮੈਂ ਦੇ ਦੇ ਦੇਣੇ ਸੀ। 8 ਭਰਦਾ 400 ਗੁਣਾ ਛੱਡ ਕੇ ਜਾਣਾ ਸੀ।
ਨਹੀਂ, ਆਪਾਂ ਤੈਨੂੰ ਐ ਨਹੀਂ ਆਖਿਆ 9.5 ਲੱਗਿਆ ਵਿਆ।
9 ਲੱਗਿਆ ਹੋਇਆ, ਤੈਨੂੰ 10 ਕਹਿਤਾ ਹੁਣ।
85 ਦਾ ਦੇਣਾ ਤੂੰ, 500 ਤੈਨੂੰ ਬਾਈ ਗੂਗਲ ਪੇ ਕਰਾ ਦਿੰਦੇ ਆ ਜੇ ਦੇਣਾ ਤਾਂ ਕਿ ਨਹੀਂ ਬਾਈ? ਮੈਂ ਤਾਂ ਗੱਲ ਕਰਦਾ ਸੋਨਾ ਦੀ।
9 ਦਾ ਕਰਦੀ ਚੱਲ।
ਚੱਲ 9 ਲੱਗਿਆ ਜਾ।
ਅਸੀਂ ਥੁੱਕ ਕੇ
9 ਲੱਗਿਆ ਹੋਇਆ, 9 ਦਾ ਹੀ ਕਰ ਦੇ ਜਾ। 1000 ਗੂਗਲ ਪੇ ਕਰ ਦੇ।
ਯਾਰ ਕਰਾ ਦੀ ਜਾ।
ਚੱਲ 9 ਲੈ ਲਈ, ਪੈਸੇ ਦੀਵਾਲੀ ਤੇ ਲੈ ਲਈ।
ਹੈ ਨੌ ਹੀ ਜ਼ਿੰਮੇਦਾਰ ਬਣ ਜਾ।
ਜਾ।
ਆ ਵੀ ਲੈ ਜਾ ਭਲਾ।
ਆ ਵੀ ਲੈ ਲੈ।
ਹੋ ਗਿਆ ਯਾਰ 85 ਦਾ 80।
ਨਹੀਂ, 9 ਦਾ ਬਸ ਜਦੋਂ ਸਹੀ 9 ਲੱਗਿਆ, ਆਪਾਂ 9 ਦਾ ਹੀ ਦੇ ਦਾਂ।
ਮਾਰ ਕੇ ਕੀ ਲੈਣਾ ਪਰਮਾਤਮਾ।
85 ਦਾ ਹੋ ਗਿਆ। ਨਹੀਂ ਨਹੀਂ, ਹੋ ਗਿਆ 85
85 ਦਾ।
ਉਹ ਦਿਓ ਪੈਸੇ 500 ਰੁਪਇਆ, 500 ਰੁਪਇਆ ਕੱਢ ਯਾਰ।
ਓ ਯਾਰ ਬਾਈ ਯਾਰ ਥੋੜੀ ਲਾ ਸੌਦਾ ਕਰ ਲਿਆ ਯਾਰ। ਦੇ ਦੇਣੇ ਸੀ, ਅਸੀਂ ਅੜਨਾ ਹੀ ਨਹੀਂ ਇੰਨਾ।
ਫਿਰ ਗੂਗਲ ਪੇ ਕਰਾ ਦੇ ਯਾਰ।
ਉਹ ਨਹੀਂ ਬਾਕੀ ਗੱਲ ਦੇ ਦਾ ਦੇਣਾ ਠੀਕ ਖੁਸ਼ੀ ਤੇਰੀ ਨੇ ਤਾਂ ਮਰਜ਼ੀ ਤੇਰੀ ਕਿ ਨਹੀਂ।
8000।
500 ਰੁਪਇਆ ਨਾਲ ਕਿਉਂ ਭਾਈ ਦਿਓ।
ਪੈਸੇ ਨਹੀਂ ਉਹਨਾਂ ਨਾਲ।
85 ਦਾ ਕਰਿਆ ਭੌਂਕੀ ਜਾਂਦਾ।
ਉਹ ਯਾਰ
ਲੈਣਾ ਕਿ ਨਹੀਂ ਲੈਣਾ, ਪਹਿਲਾਂ ਮੈਨੂੰ ਦੱਸ। ਲੈਣਾ ਕਿ ਨਹੀਂ ਲੈਣਾ? ਮੈਂ ਤਾਂ ਕੰਮ ਨਿਬੇੜ ਪਰੇ, 85 ਤੋਂ 500 ਪਾ ਦੇ।
ਪਾ ਦੇ ਯਾਰ 500 ਨਾ।
ਗੱਲ ਸਹੀ ਆ।
ਅਸੀਂ ਤੇਰੀ ਮਿਹਨਤ ਕਰੀ ਪ੍ਰਧਾਨ ਬੰਦੇ।
ਉਹ ਨਹੀਂ ਪ੍ਰਧਾਨ ਸਾਹਿਬ ਮੰਨੀ।
ਅਸੀਂ ਤਾਂ ਤੈਨੂੰ ਪਹਿਲਾਂ ਪ੍ਰਧਾਨ ਸਾਹਿਬ ਕਹਿ ਕੇ ਹੋ ਗਿਆ 9 ਲੱਗਾ। ਤੂੰ ਗੱਲ ਸੁਣ ਲਾ, ਤੂੰ ਸਾਡੇ ਖਾਤੇ ਕਿਸੇ ਦੇ ਕਰਾ ਦੇ, ਬਾਈ ਦੇ ਕਰਾ ਦੇ।
ਅਸੀਂ ਤੁਹਾਨੂੰ ਆਖਿਆ ਨਾ ਵੀ ਸਾਡੀ ਗੁੰਜਾਇਸ਼ ਤੋਂ ਪਹਿਲਾਂ ਹੀ ਹੋਣਾ 500 ਵੱਧ ਲਾਤਾ, 500 ਹੋਰ ਤੁਸੀਂ ਲਾਤਾ।
ਨਹੀਂ, ਹੋ ਗਿਆ
ਬਸ ਠੀਕ ਹੈ।
ਨਹੀਂ।
ਠੀਕ।
ਚੱਲ।
ਨਹੀਂ, ਗੱਲ ਸਹੀ ਆ ਫਿਰ, ਠੀਕ ਆ ਫਿਰ।
ਲੈ ਕਹਿਣਾ।
ਚੱਲ ਗਣਾ ਯਾਰ, ਗਣਾ ਯਾਰ ਪਰਾਂ ਯਾਰ।
ਲਓ ਜੀ ਦੋਸਤੋ, ਬਾਈਆਂ ਨੇ ਸੌਦਾ ਛੱਡਤਾ ਦੀ ਤੇ ਆ ਦੋਸਤੋ ਬਾਈ ਆ ਨਵੇਂ ਸਿਰੋਂ ਬੱਕਰਾ ਲੈ ਰਿਹਾ।
ਦੇਖ ਲਾ, ਲੈ ਲੈ ਕਿ ਤੈਨੂੰ ਖੋਜ ਉੱਥੋਂ ਤਾਈ ਮੈਂ ਮੋੜ ਕੇ ਲਿਆ ਮੈਂ
ਪੂਰੇ ਪੈਸੇ ਤੁਹਾਡੇ, ਪੈਸੇ ਪੂਰੇ ਆ?
ਹਾਂਜੀ ਬਾਈ, ਪੈਸੇ ਪੂਰੇ, ਧੰਨਵਾਦ ਬਹੁਤ ਬਹੁਤ।
ਨਹੀਂ, ਲੈ ਲਓ ਯਾਰ ਭਰਾ, ਲੈਣਾ ਤਾਂ।
ਚੱਲ ਕੋਈ ਨਹੀਂ।
ਚੱਲ ਠੀਕ ਹੈ ਯਾਰ।
ਉਹ ਪੱਟ ਲਈ ਡੱਬ ਅਗਲਿਆ।
ਗੱਲ ਸਹੀ ਆ।
ਐ ਥੋੜਾ ਜਿਹਾ ਰੇਟ ਰੇਟ ਕਰਨੀ ਆ ਜਿਹੜਾ ਮਨਾਇਆ
ਨਹੀਂ ਬੱਚਾ, ਸਾਨੂੰ ਪਹਿਲਾਂ 9 ਲੱਗਿਆ ਸੀਗਾ, ਅਸੀਂ 9 ਦਾ ਨਹੀਂ।
ਲੈ ਬਾਈ ਲੈ ਤੂੰ।
ਓਏ ਹੋ ਜਾਂਦੇ ਬਾਈ ਯਾਰ, 500 ਵੀ ਨਹੀਂ ਹੁੰਦਾ, ਆਪਾਂ 5-5000 ਨਹੀਂ ਕਰਾਉਂਦੇ ਯਾਰ।
ਹੋ ਜਾਂਦਾ, ਹੋ ਜਾਂਦਾ ਯਾਰ।
ਆਪਣੇ ਤੋਂ ਨਹੀਂ ਘਟਦੇ ਯਾਰ ਬਾਈ ਬਲਜਿੰਦਰ, ਅੱਠ ਮੰਡੀਆਂ ਹੀ ਘਟ ਇੱਕ ਦੂਜੇ ਫਾੜੇ ਵੀ।
ਯਾਰ ਹੋ ਜਾਂਦਾ।
ਲੈ ਵੀ ਦੋਸਤੋ, ਆ ਬੱਕਰਾ ਸੀਗਾ ਇਹਨਾਂ ਦਾ ਲੱਗ ਗਿਆ ਸੀ ਪਹਿਲਾਂ 8500 ਰੁਪਈਆ ਤੇ ਆ ਬਾਈ ਆਏ ਸੀ ਫਿਰੋਜ਼ਪੁਰ ਤੋਂ, ਇਹਨਾਂ ਨੇ ਲਾਇਆ ਸੀ 8500 ਰੁਪਈਆ।
3।
ਤੇ ਇਹ ਕਹਿੰਦੇ ਨੇ 8 ਤੋਂ ਵੱਧ ਲਾਉਣੇ, 8500 ਜੱਗੀ ਨੇ ਕਰਾਤਾ ਸੀ ਤੇ ਇਹ ਬਾਈ ਗਏ ਛੱਡ ਸੌਦਾ। ਆ ਬੱਕਰਾ ਹੁਣ ਆ ਬਾਈ ਨੇ ਖਰੀਦ ਲਿਆ 8500 ਚ ਹੀ।
8।
ਉਹ ਫੇਰ ਕੀ ਹੋ ਜਾਂਦਾ ਯਾਰ, ਆਪਾਂ ਪਹਿਲ ਉਹਨਾਂ ਨੂੰ ਦਿੱਤੀ ਸੀ।
ਕਹਿਣ ਬਈ ਨਹੀਂ ਕਿਹਾ ਸੀ ਬਈ, ਕਿਹਾ ਤੁਸੀਂ ਤਾਂ ਕਹਿ ਵੀ ਪਹਿਲ ਤੁਹਾਡੀ ਆ।
ਪਹਿਲ ਤੁਹਾਡੀ ਆ, ਆਪਾਂ ਮੰਡੀ ਰੌਲਾ ਨਾ ਜ਼ਿੰਦਗੀ 'ਚ ਮੈਂ ਵੱਡੇ ਪਸ਼ੂਆਂ ਤੇ ਨਹੀਂ ਰੌਲਾ ਪਾਇਆ।
ਸਹੀ ਗੱਲ ਆ।
ਮੈਂ ਤਾਂ ਹਜੇ ਵੀ ਇਹਨਾਂ ਲੈਣਾ ਤਾਂ ਲੈ ਲੈ, ਬੇਸ਼ੱਕ ਵਾਪਸ ਕਰ ਦੇ ਆਪਣੇ ਪੈਸੇ, ਕੋਈ ਇਤਰਾਜ਼ ਨਹੀਂ।
ਨਹੀਂ ਨਹੀਂ, ਸਹੀ ਗੱਲ ਹੈ।
ਵੇਚਣਗੇ ਤੇ ਢਾਂਚੇ ਪੜਦਾ ਤੇ ਫਿਰ ਕਹਣਾ।
ਲੈ ਹਜੇ।
ਨਹੀਂ ਨਹੀਂ ਨਹੀਂ।
ਬੱਕਰਾ ਲੈਣਾ ਸਾਡੇ ਏਰੀਆ ਦੇ ਵਿੱਚ ਐਵੇਂ ਨਹੀਂ ਕਰਦੇ ਬਾਈ।
ਤੂੰ ਲੈਣਾ। ਤੂੰ ਲੈਣਾ ਬੱਕਰਾ ਫੜ, ਨਹੀਂ ਫਿਰ ਗੱਲ ਨਹੀਂ।
ਗੱਲ ਸਹੀ ਆ, ਹਜੇ ਵੀ ਫੜਾ ਦਿੰਦੇ ਆ ਤੈਨੂੰ।
ਜੇ ਫੜਨਾ ਫੜਨਾ ਤੋਂ ਗਨਾਹ ਉਹਨੇ ਗਨਾ ਤੋਂ ਪੈਸੇ ਹੁਣੇ ਵਾਪਸ ਕਰਾਉਣੇ।
ਚੱਲ ਫੜ।
ਲੈ ਫੜ।
ਲੈ ਬਈ।
ਨਹੀਂ ਹੁਣ ਨਹੀਂ, ਹੁਣ ਨਹੀਂ, ਪਰੇ ਯਾਰ ਲਿਖ ਲਿਆ।
ਫੇਰ ਗੱਲ ਕਦੀ।
ਉਹ ਤਾਂ ਪਹਿਲਾਂ 85 ਤੋਂ ਕਹਿੰਦੇ ਬਾਈ।
ਲੈ ਵੀ ਦੋਸਤੋ, 8500 ਰੁਪਏ ਦਾ ਲੈ ਚੱਲਿਆ ਬਾਈ। ਤੇ ਪਹਿਲਾਂ ਬਾਈ ਕਿਸੇ ਨੇ ਹੋਰ ਨੇ 8500 ਲਾਇਆ ਸੀ, ਉਹ ਕਹਿੰਦੇ ਨਹੀਂ ਸੀ, ਮੁੜ ਕੇ ਆੜ ਕੇ ਉਹ ਕਹਿੰਦੇ 800 ਵੱਧ ਅਸੀਂ ਦੇਣੇ ਨਹੀਂ, ਤੇ ਹੁਣ ਉਹ ਬਾਈ ਲੈ ਚੱਲਿਆ ਤੇ ਆਹ ਮੋਟਰਸਾਈਕਲ ਬਾਈ ਨਾਲ ਲਾਈ।
ਉਹਨਾਂ ਵੱਧ ਕੇ ਨਹੀਂ ਆਖਿਆ।
8500 ਜੱਗੀ ਨੇ ਕਰਾਤਾ ਸੀ ਤੇ ਮੋਟਰਸਾਈਕਲ ਵਾਲੇ ਬਾਈ ਕਹਿੰਦੇ ਵੀ ਅਸੀਂ 800 ਵੱਧ ਨਹੀਂ ਲੈਣਾ। ਉਹਨੇ ਪੁੱਛ ਕੇ ਕਹਿੰਦੇ ਵੀ ਤੁਹਾਡੀ ਪਹਿਲ ਆ, ਜੇ ਲੈਣਾ ਲੈ ਲਓ। ਉਹ ਕਹਿੰਦੇ ਵੀ ਨਹੀਂ ਅਸੀਂ ਲੈਣਾ। ਹੁਣ 8500 ਰੁਪਏ ਦਾ ਖਰੀਦ ਕੇ ਲੈ ਚੱਲਿਆ, ਉਹ ਲੈ ਚੱਲੇ ਬਾਈ ਸੂਰੇਵਾਲਾ ਬੱਕਰਾ ਮੰਡੀ।
ਕਿਵੇਂ?